ਇਹ ਕੀ, ਫੌਜੀ ਵੀਰ ਆ ਕਿਹਦੇ ਤੇ ਫੁੱਲ ਬਰਸਾ ਰਹੇ ਨੇ? ਕੋਈ ਜੰਗ ਜਿੱਤ ਕੇ ਆਇਆ ਜਾਂ ਕੋਈ ਐਮਐਲਏ ਹੋਣਾ ਜਾਂ ਕੋਈ ਐਮਪੀ ਹੋਣਾ, ਹਨਾ? ਕਿਉਂਕਿ ਵੋਟਾਂ ਤੋਂ ਬਾਅਦ ਜਿਵੇਂ ਲੋਕ ਫੁੱਲ ਬਰਸਾਉਂਦੇ ਨੇ ਗੱਡੀਆਂ 'ਚ ਬਿਠਾ ਕੇ, ਹਨਾ ਜੀ? ਪਤਾ ਕੌਣ ਆ? ਇਹ ਉਹ ਆ ਜਿਹੜਾ ਐਮਐਲਏ ਐਮਪੀ ਤੋਂ ਵੀ ਵੱਡਾ, ਹਾਂ, ਇਹ ਮੁੱਖ ਮੰਤਰੀ ਤੋਂ ਵੀ ਵੱਡਾ। ਕੌਣ? ਇਹ ਬ੍ਰਹਿਮੰਡ ਦੇ ਮਹਾਰਾਜੇ ਦਾ ਵਜ਼ੀਰ। ਹਾਂਜੀ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਜ਼ੀਰ, ਜਿਨ੍ਹਾਂ ਦੀ ਆਪਾਂ ਨਹੀਂ ਕਦੇ ਰਿਸਪੈਕਟ ਕੀਤੀ। ਆ ਦੇਖੋ, ਇਹ ਗੁਰਦੁਆਰਾ ਸਾਹਿਬ ਤੋਂ ਇੱਕ ਗ੍ਰੰਥੀ ਸਿੰਘ ਜੀ ਰਿਟਾਇਰ ਹੋ ਕੇ ਜਾ ਰਹੇ ਨੇ। ਇਹ ਫੌਜੀ ਵੀਰ ਉਹਨਾਂ ਨੂੰ ਇੰਨਾ ਸਤਿਕਾਰ, ਇੰਨੀ ਰਿਸਪੈਕਟ ਨਾਲ ਇਥੋਂ ਵਿਦਾ ਕਰ ਰਹੇ ਨੇ। ਆਪਾਂ ਨੂੰ ਵੀ ਆਪਣੇ ਗੁਰੂ ਘਰਾਂ ਦੇ ਗ੍ਰੰਥੀਆਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਨਾ ਚਾਹੀਦਾ।